ਇੰਡੀਆ ਪਾਕਿਸਤਾਨ ਦੀ ਗੱਲ ਕਰਨ ਲੱਗਾ ਜੀ। ਕਈ ਐਸੇ ਪਰਿਵਾਰ ਨੇ ਜਿਹੜੇ ਅਜੇ ਵੀ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਪਹਿਲਾਂ ਦੇ ਅੱਡ-ਅੱਡ ਹੋਏ ਨੇ ਔਰ ਆਪਸ ਵਿੱਚ ਵਿਆਹ ਕਰਦੇ ਨੇ। ਬਹੁਤ ਐਸੇ ਪਰਿਵਾਰ ਨੇ ਵੀ ਇੱਕ ਪਰਿਵਾਰ ਇੰਡੀਆ 'ਚ ਰਹਿ ਗਿਆ ਹਿੱਸਾ, ਦੂਜਾ ਪਾਕਿਸਤਾਨ ਚਲਾ ਗਿਆ, ਪਰ ਹਜੇ ਵੀ ਉਹ ਵਿਆਹ ਸ਼ਾਦੀ ਆਪਸ ਵਿੱਚ ਕਰਦੇ ਨੇ ਔਰ ਦੂਜੀ ਸਾਈਡ ਨੂੰ ਚਲੇ ਜਾਂਦੇ ਨੇ। ਇਹੋ ਜਿਹੇ ਕਈ ਕੇਸਿਸ ਨੇ ਔਰ ਉਹ ਕੇਸਿਸ ਵਿੱਚ ਬੜੀ ਪ੍ਰੋਬਲਮ ਆਈ ਹੋਈ ਹੈ। ਜਿਹੜਾ ਕੋਈ ਪਾਕਿਸਤਾਨ ਤੋਂ ਔਰਤ ਗਈ ਹੈ, ਇੰਡੀਆ ਦੇ ਵਿੱਚ ਵਿਆਹ ਕਰਵਾ ਕੇ ਗਈ ਹੈ, ਮੋਸਟਲੀ ਉਹ ਲੌਂਗ ਟਰਮ ਵੀਜ਼ਾ ਲੈ ਲੈਂਦੇ ਆ। ਐਵੇਂ ਹੀ ਜਿਹੜੀ ਲੜਕੀ ਵਿਆਹ ਕਰਵਾ ਕੇ ਪਾਕਿਸਤਾਨ ਦੇ ਵਿੱਚ ਗਈ ਆ, ਉਹ ਪਾਕਿਸਤਾਨ ਉਹਨਾਂ ਨੂੰ ਲੌਂਗ ਟਰਮ ਵੀਜ਼ਾ ਦਿੰਦਾ ਤੇ ਉੱਥੇ ਉਹ ਰਹਿ ਸਕਦੇ ਹੈਗੇ ਆ। ਤੇ ਹੁਣ ਪ੍ਰੋਬਲਮ ਕੀ ਆ ਕਿ ਉਹ ਜਾ ਨਹੀਂ ਸਕਦੇ ਦੂਸਰੀ ਸਾਈਡ ਉੱਤੇ, ਕਿਉਂਕਿ ਸਾਰਿਆਂ ਦੇ ਵੀਜ਼ੇ ਕੈਂਸਲ ਕਰ ਦਿੱਤੇ ਨੇ। ਜੇ ਵੀਜ਼ੇ ਕੈਂਸਲ ਕਰ ਦਿੱਤੇ ਤਾਂ ਮੁੜ ਕੇ ਆ ਨਹੀਂ ਸਕਣਾ ਉਹਨਾਂ ਨੇ ਜੇ ਚਲੇ ਜਾਂਦੇ ਆ। ਔਰ ਬਹੁਤੇ ਲੋਕਾਂ ਦੀ ਕੀ ਹੈ, ਇੱਕ ਲੇਡੀ ਹੈ ਜੀ, ਉਹਦੇ ਬੱਚਿਆਂ ਦੇ ਵੀ ਬੱਚੇ ਹੋਏ ਹੋਏ ਨੇ, ਉਹਦੇ ਕਜ਼ਨਸ ਦੂਸਰੀ ਸਾਈਡ 'ਤੇ ਰਹਿੰਦੇ ਹੈਗੇ ਨੇ, ਉਹਦਾ ਪਰਿਵਾਰ ਬਹੁਤ ਵੱਡਾ ਦੂਜੀ ਸਾਈਡ 'ਤੇ ਰਹਿੰਦਾ ਹੈਗਾ ਪਾਕਿਸਤਾਨ ਦੇ ਵਿੱਚ, ਹੁਣ ਉਹ ਜਾ ਨਹੀਂ ਸਕਦੀ। ਉਹ ਕਹਿੰਦੇ ਸਾਡਾ ਕੀ ਕਸੂਰ ਹੈ? ਗੱਲ ਹੈ ਸੋਚਣ ਵਾਲੀ ਹੈ ਕਿ ਉਹਨਾਂ ਲੋਕਾਂ ਦਾ ਕੀ ਕਸੂਰ ਹੈ ਕਿ ਜੇ ਕੋਈ ਘਟਨਾ ਵਾਪਰੀ ਹੈ, ਦੁਰਘਟਨਾਵਾਂ ਅਜਿਹੀਆਂ ਵਾਪਰਦੀਆਂ ਹੋਈ ਰਹਿਣਗੀਆਂ ਕਿ ਉਹਨਾਂ ਦੀ ਰਿਸ਼ਤੇਦਾਰੀਆਂ ਸਾਂਝਾਂ ਇਹੋ ਜਿਹੀਆਂ ਨੇ, ਉਹਨਾਂ ਲੋਕਾਂ ਦਾ ਕੀ ਕਸੂਰ ਆ? ਉਹਨਾਂ ਅਜਿਹੀਆਂ ਕੁਛ ਸਰਕਾਰ ਨੇ ਜਿਹੜਾ ਸਿੱਧਾ ਬਰੱਸ਼ ਫੇਰ ਦਿੱਤਾ ਦੋਨਾਂ ਸਾਈਡਾਂ ਨੇ, ਇੱਕ ਸਾਈਡ ਨੇ ਨਹੀਂ, ਦੋਨਾਂ ਨੇ ਜਿਹੜੀ ਇਹ ਗੱਲ ਕੀਤੀ ਹੈ, ਮੇਰੇ ਖਿਆਲ ਇਹ ਕੋਈ ਬਹੁਤ ਹੀ ਠੀਕ ਨਹੀਂ ਹੈ। ਕੁਛ ਨਾ ਕੁਛ ਉਹਦੇ 'ਚ ਢਿੱਲ ਜ਼ਰੂਰ ਦੇਣੀ ਚਾਹੀਦੀ ਹੈ।